ਬੰਦ ਕਰੋ, ਬੰਦ ਕਰੋ। ਨਿੱਜੀਕਰਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿੱਜੀਕਰਨ ਨਹੀਂ ਚਲੇਗਾ। ਨਹੀਂ ਚਲੇਗਾ, ਨਹੀਂ ਚਲੇਗਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! WTO ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਦੀ ਆਰਥਿਕ ਤੇ ਸਨਅਤੀ ਨੀਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੇਂਦਰ ਦੀਆਂ ਆਰਥਿਕ ਤੇ ਸਨਅਤੀ ਨੀਤੀਆਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ
ਹਾਏ!
ਮੈਂ ਅਜੈਬ ਸਿੰਘ ਸੋਹਲ, ਸੂਬਾ ਜਨਰਲ ਸਕੱਤਰ, EMPLOYEES federation. ਅੱਜ ਅਸੀਂ ਜੋ ਕੋਆਰਡੀਨੇਸ਼ਨ ਕਮੇਟੀ ਹੈ, ਕੁੱਲ ਹਿੰਦ ਕੋਆਰਡੀਨੇਸ਼ਨ ਕਮੇਟੀ, ਉਸ ਦੇ ਸੱਦੇ ਤੇ ਜੋ ਚੰਡੀਗੜ੍ਹ ਬਿਜਲੀ ਨਿਗਮ ਹੈ ਅਤੇ ਯੂਪੀ ਬਿਜਲੀ ਨਿਗਮ ਹੈ, ਉਸ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਉਸ ਦੇ ਵਿਰੁੱਧ, ਪ੍ਰਾਈਵੇਟੇਸ਼ਨ ਦੇ ਵਿਰੁੱਧ ਅਸੀਂ ਇੱਥੇ ਇਕੱਠੇ ਹੋਏ ਹਾਂ, ਗੇਟ ਰੈਲੀ ਕਰ ਰਹੇ ਹਾਂ। ਇਸ ਗੇਟ ਰੈਲੀ ਦਾ ਜਿਹੜਾ ਸੱਦਾ ਸਾਡੀਆਂ ਸੂਬਾ ਕਮੇਟੀਆਂ ਵੱਲੋਂ ਦਿੱਤਾ ਗਿਆ ਹੈਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਫ੍ਰੀ ਰਾਸ਼ਨ ਦਿੱਤੇ ਜਾ ਰਹੇ ਆ, ਫ੍ਰੀ ਦਾ ਲਾਲਚ ਦੇ ਕੇ ਲੋਕਾਂ ਨੂੰ ਨਿਠੱਲੇ ਬਣਾ ਕੇ ਘਰੇ ਬਿਠਾਇਆ ਜਾ ਰਿਹਾ ਹੈ, ਉਹ ਬੰਦ ਕੀਤਾ ਜਾਵੇ। ਪੱਕੀ ਭਰਤੀ, ਪੱਕੇ ਰੁਜ਼ਗਾਰ ਦੇ ਪ੍ਰਬੰਧ ਕਰਨੇ ਜੋ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਪ੍ਰਬੰਧ ਕੀਤੇ ਜਾਣ, ਨਾ ਕਿ ਸਰਕਾਰੀ ਅਦਾਰੇ ਵੇਚ ਕੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇ ਕੇ ਲੋਕਾਂ ਦੀ ਲੁੱਟ ਦਾ ਕਾਰਨ ਬਣਾਇਆ ਜਾਵੇ। ਕਿਉਂਕਿ ਜਦੋਂ ਵੀ ਕੋਈ ਪ੍ਰਾਈਵੇਟ ਕੰਪਨੀ, ਕੋਈ ਪ੍ਰਾਈਵੇਟ ਅਦਾਰਾ ਖੇਤਰ ਵਿੱਚ ਆਊਗਾ ਤਾਂ ਉਸ ਨੇ ਆਪਦਾ ਮੁਨਾਫਾ ਵੇਖਣਾ, ਉਸ ਨੇ ਇਹ ਨਹੀਂ ਵੇਖਣਾ ਕਿ ਲੋਕਾਂ ਦਾ ਕਿਸ ਤਰ੍ਹਾਂ ਖੂਨ ਪੀਤਾ ਜਾ ਰਿਹਾ। ਉਹ ਦੂਸਰੇ ਪਾਸੇ ਕੇਂਦਰ ਦੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਹੈ, ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਤੇ ਲੱਗੀ ਹੋਈ ਹੈ। ਅਸੀਂ ਕਿਸਾਨਾਂ ਦੇ ਹੱਕ ਵਿੱਚ ਵੀ ਖੜ੍ਹੇ ਹਾਂ, ਅਸੀਂ ਟੀਚਰਾਂ ਦੇ ਹੱਕ ਵਿੱਚ ਵੀ ਖੜ੍ਹੇ ਹਾਂ। ਅਸੀਂ ਜੋ ਬਿਜਲੀ ਮੁਲਾਜ਼ਮ ਸਾਡੇ ਚੰਡੀਗੜ੍ਹ ਦੇ ਅਤੇ ਯੂਪੀ ਦੇ ਹੜਤਾਲ ਤੇ ਜਾ ਰਹੇ ਆ, ਉਹਨਾਂ ਦੇ ਹੱਕ ਵਿੱਚ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜੋ ਸਰਕਾਰੀ ਅਦਾਰੇ ਵੇਚਣੇ ਆ, ਉਹਨੂੰ ਬੰਦ ਕਰੇ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੇ। ਅਸੀਂ ਇਸ ਦੇ ਵਿੱਚ ਲੋਕਾਂ ਨੂੰ ਫ੍ਰੀ ਦੇ ਕੇ, ਲੋਕਾਂ ਨੂੰ ਫ੍ਰੀ ਰਾਸ਼ਨ ਵੰਡ ਕੇ, ਫ੍ਰੀ ਬਿਜਲੀ ਦੇ ਕੇ ਬੋਰਡਾਂ ਨੂੰ ਜਿਹੜਾ ਘਾਟੇ ਵਿੱਚ ਵਿਖਾਇਆ ਜਾ ਰਿਹਾ, ਇਹ ਸਰਕਾਰਾਂ ਦੀ ਨਾਕਾਮੀ ਹੈ। ਸਰਕਾਰਾਂ ਚਾਹਣ ਤਾਂ ਇਸ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੀਆਂ। ਪੱਕੀ ਭਰਤੀ ਪਹਿਲਾਂ ਵੀ ਚਾਲੂ ਸੀ। ਇਸ ਅਦਾਰੇ ਦੇ ਵਿੱਚ, ਬਿਜਲੀ ਬੋਰਡ ਦੇ ਵਿੱਚ 1.25 ਲੱਖ ਮੁਲਾਜ਼ਮ ਸੀ ਉਦੋਂ, ਇਹ ਘੱਟ।
ਚਲੋ।